ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਅੱਠ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਗੱਬਣ ਚੈੱਕ ਪਾਸ ਤੇ ਸੱਤ ਹੀਪਰਾਂ ਨੇ ਤੇ ਸੰਧੂ ਡੈਰੀ ਫਾਰਮ ਚੋਂ ਬਈ ਵੀਡੀਓ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਇੱਕ ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਯਾਰ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਵੀਰੇ ਕੰਮ ਕਰ?
ਬਾਈ ਚੜ੍ਹਦੀ ਕਲਾ ਜੀ। ਹਾਂ ਬਾਈ, ਬਹੁਤ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਇੱਕ ਗੱਬਣ ਚੈੱਕ ਪਾਸ ਹੈ ਨਾ ਬਾਈ?
ਹਾਂ ਬਾਈ, ਸਾਢੇ ਕੁ ਚਾਰ ਮਹੀਨਿਆਂ ਦੀ ਚੈੱਕ ਪਾਸ ਹੈਗੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਹੈਗਾ ਜੀ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਦੇ, ਗੱਬਣ ਇਹ
ਹਾਂ ਬਾਈ, ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਹੈਗੀ।
ਸਾਢੇ ਚਾਰ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਦੋ ਦੰਦ, ਫੇਸ ਦੇ।
ਹਾਂ, ਦੋ ਦੰਦ ਹੈਗੀ ਮੂੰਹੋਂ ਕੰਪਲੀਟ। ਤਸੱਲੀ ਜਿਹੜਾ ਕੋਈ ਮਰਜ਼ੀ ਅਗਲਾ ਆਪਣੀ ਕਰਾ ਕੇ ਲੈ ਜੇ, ਆਪਣੀ ਚੈੱਕ ਪਾਸ ਹੈਗੀ, ਆਪਣੀ ਫੁੱਲ ਤਸੱਲੀ ਹੈਗੀ ਉਹ ਚੀਜ਼ ਦੀ।
ਹੂੰ ਓਕੇ ਬਾਈ, ਠੀਕ ਆ।
ਅਗਲਾ ਆਪਦੀ ਗਾਰੰਟੀ ਫੁੱਲ ਕਰਕੇ ਲੈ ਕੇ ਜਾਵੇ, ਕੋਈ ਦਿੱਕਤ ਹੀ ਨਹੀਂ।
ਹੂੰ ਗੱਬਣ ਚੈੱਕ ਪਾਸ, ਤੋਰਾ ਇੱਕ ਨੰਬਰ, ਪ੍ਰਿੰਟ ਬੜਾ ਚੰਗਾ ਬਈ, ਚੰਗੀ ਆ, ਪਲੀ ਵੀ ਆ ਬੱਚੀ।
ਵਜਨ ਪੂਰਾ ਫੁੱਲ ਆਗਾ ਡਾਕਟਰ, ਥਣ ਚਾਰ ਹੈਗੇ, ਨਿਸ਼ਾਨ ਵੀ ਨਹੀਂ ਪੰਜਵਾਂ।
ਹੂੰ ਓਕੇ।
ਪਿੱਛੇ ਚੜਾਈ ਤੇ ਜਿਹੜੀ ਉੱਪਰ ਦੀ ਹੈਡਲਾਈਨ ਹੈਗੀ ਉਹ ਪੂਰੀ ਬਿਲਕੁਲ ਸਟ੍ਰੇਟ ਹੈਗੀ, ਐ ਨਹੀਂ ਹੈਗਾ ਵੀ ਕੁੱਬ ਕੁੱਬ ਜਿਹਾ ਪੈਂਦਾ ਹੈਗਾ।
ਹੂੰ
ਤੇ ਬਾਕੀ ਜਿਹੜੇ ਲੈਗ ਸਕੋਰ ਹੈਗੇ ਫੁੱਲ ਹੈਵੀ ਹੈਗੇ ਵੱਛੀ ਦੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੋਰਾ ਇੱਕ ਨੰਬਰ, ਪ੍ਰਿੰਟ ਬਹੁਤ ਚੰਗਾ, ਪਲੀ ਵੀ ਫੁੱਲ ਆ, ਝੋਲੀ ਦੀ ਸਾਫ ਆ ਬਾਈ। ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਆ ਬਾਈ।
ਬਾਕੀ ਗੱਲ ਵੱਛੀ ਦਾ ਫੇਸ ਦੇਖਿਓ,
ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੱਚੀ ਦੇ ਵਿੱਚ।
ਸਨੋਮੈਨ ਦਾ ਇਹਦੇ ਟੀਕਾ ਲੱਗਿਆ ਹੋਇਆ ਹੈਗਾ ਅੱਗੇ, ਤੇ ਜਿਹੜੇ ਦੀ ਖੁਦ ਹੈਗੀ ਉਹ ਆਪਾਂ ਡਿਟੇਲ ਦੇਖ ਕੇ ਦੱਸ ਦਾਂਗੇ।
ਓਕੇ ਠੀਕ ਆ ਬਾਈ।
ਹਾਂਜੀ, ਥਣ ਚਾਰ ਜਾਂ ਨਿਸ਼ਾਨ ਵੀ ਨਹੀਂ ਹੈਗਾ ਪੰਜਵਾਂ।
ਝੋਲੀ ਬੜੀ ਕਮਾਲ ਆ ਭਰਾ, ਹਨਾ? ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਝੋਲੀ ਬਹੁਤ ਚੰਗੀ ਆ, ਬਲ ਬੁਲ ਬਹੁਤ ਆ, ਆਰਡਰ ਸੋਹਣਾ ਤਿਆਰ ਕਰਨਾ ਕਰਮ ਵਾਲੀ ਨੇ। ਤੇ ਕੀ ਮੁੱਲ ਆ ਜਾਇਜ਼?
ਜੈਨੂਅਲ ਡਿਮਾਂਡ ਆ ਜਿਹੜੀ ਡਾਕਟਰ ਛਿਆਲੀ ਹਜ਼ਾਰ ਰੁਪਇਆ ਜੀ ਇਹਦੀ, ਪਰ ਮਾਨਤਾਨ ਜਾਇਜ਼ ਜਿਹਾ ਹੀ ਹੋਣਾਗਾ,
ਮਾਨਤਾਨ ਹੋ ਜੂ? ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ, ਛਿਆਲੀ ਹਜ਼ਾਰ।
ਕੋਈ ਮੁੱਲ ਪੰਜਾਹ ਨਹੀਂ ਪਚਵੰਜਾ ਨਹੀਂ, ਛਿਆਲੀ ਹਜ਼ਾਰ ਰੁਪਇਆ ਡਿਮਾਂਡ ਆ, ਮਾਨਤਾਨ ਜ਼ਰੂਰ ਕਰਾਂਗੇ।
ਓਕੇ ਬਾਈ, ਛਿਆਲੀ ਹਜ਼ਾਰ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ, ਬਾਕੀ ਜਿਹੜੇ ਵੱਛੀਆਂ ਦੇ ਆਪਣੇ ਨਾਰਮਲ ਰੇਟ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਹੈਗੇ, ਤੇ ਜੇ ਕੋਈ ਇਕੱਠੀਆਂ ਵੱਛੀਆਂ ਲਊਗਾ ਇਹ ਸਾਰੀਆਂ ਦੀਆਂ ਸਾਰੀਆਂ ਅੱਠੇ ਦੀਆਂ ਅੱਠੇ, ਸਵਾ ਦੋ ਲੱਖ ਦੇ ਵਿੱਚ ਡਿਲੀਵਰੀ ਹੋ ਜੂਗੀ, ਦੋ ਸੌ ਕਿਲੋਮੀਟਰ ਹੋਵੇ ਚਾਹੇ ਤਿੰਨ ਸੌ ਕਿਲੋਮੀਟਰ ਹੋਵੇ, ਜਿਹੜੇ ਇੱਕ ਨਹੀਂ ਕੋਈ।
ਓਕੇ। ਹੂੰ ਠੀਕ ਆ ਬਾਈ, ਓਕੇ। ਅੱਗੇ ਦੋ ਨੰਬਰ।
ਓਕੇ, ਬਾਕੀ ਵੱਛੀਆਂ ਦਾ ਰੇਟ ਆਪਾਂ ਕੱਲੀ ਕੱਲੀ ਦਾ ਫੋਨ ਤੇ ਕਰਾਂਗੇ, ਇਕੱਠੀਆਂ ਦਾ ਰੇਟ ਆਪਾਂ ਤੁਹਾਨੂੰ ਦੱਸਤਾ ਜੀ ਪੱਚੀ ਤੋਂ ਤੀਹ ਦੀ ਐਵਰੇਜ ਰੇਟ ਆ।
ਓਕੇ, ਬਹੁਤ ਠੀਕ ਆ ਬਾਈ।
ਹਾਂਜੀ,
ਦੋ ਨੰਬਰ ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹ ਵੀ ਡਾਕਟਰ ਮਿਲਕ ਟੀਥ ਵੱਛੀ ਹੈਗੀ।
ਮਿਲਕ ਟੀਥ।
ਹਾਂ, ਖੀਰੀ ਆ ਦੰਦੋ ਜਮਾ ਜੇ।
ਓਕੇ ਬਾਈ, ਕੱਦ ਚੰਗਾ, ਬਰੀਕੀ ਚ ਚੰਗੀ ਆ ਬਈ।
ਹਾਂ, ਹਾਈਟ ਫੁੱਲ ਆ ਗਈ।
ਫੇਸ ਆ ਜਿਹੜਾ ਨੇੜ ਤੋਂ ਚੈੱਕ ਕਰਵਾਵਾਂਗੇ, ਫੇਸ ਦੀ ਬਿਊਟੀ ਤੋਂ ਦੇਖੋ ਬਈ, ਅੰਦਾਜ਼ਾ ਲਾਇਓ। ਵੱਛੀ ਦੀ ਬਰੀਡ ਖੁਦ ਚੈੱਕ ਕਰੋ, ਲੈ ਕਮਾਲ ਆ। ਨਾਸਾਂ ਨੂਸਾਂ ਗੁਲਾਬੀ ਆ ਬਈ, ਫੁੱਲ ਬਰੀਡ ਆ, ਬੋਦੀ ਵਾਦੀ ਪੂਰੀ ਚੰਗੀ ਆ। ਤੋਰਾ ਦੇਖੋ ਬਈ, ਉੱਤੋਂ ਵੀ ਜਮਾ ਸਟੇਟ, ਜਮਾ ਪੱਧਰ ਆ ਬਈ। ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਖੁੱਲੀਆਂ ਆਈਆਂ ਕਰਕੇ ਥੋੜੀ ਅਲਕਤ ਜ਼ਰੂਰ ਮੰਨਦੀਆਂ ਨੇਗੀਆਂ ਧਲੇਰੇ ਦੀ, ਤੇ ਪਰ ਕੱਦ ਕਾਠ ਵਜਨ ਪੂਰਾ ਫੁੱਲ ਆ।
ਹੂੰ, ਸਹੀ ਗੱਲ ਆ ਬਈ।
ਚਾਲੀ ਇੱਕ ਸੋਲਾਂ ਦੀ ਖੁਦ ਹੈਗੀ ਡੈਨਮਾਰਕ ਦੀ, ਤੇ ਬੱਤੀ ਤੇਤੀ ਕਿਲੋ ਮਦਰ ਮਿਲਕ ਰਿਕਾਰਡ ਹੈਗਾ।
ਓਕੇ, ਠੀਕ ਆ ਬਾਈ। ਮਾਂ ਦਾ ਰਿਕਾਰਡ ਵੀ ਚੰਗਾ, ਖੁਦ ਵੀ ਚੰਗੇ ਸੀਮਨ ਦੀ ਆ ਬਈ, ਤੇ ਝੋਲੀ ਕਮਾਲ ਆ, ਕੱਲਾ ਕੱਲਾ ਥਣ। ਰੇਟ ਦੀ ਜਿਹੜੀ ਐਵਰੇਜ ਬਾਈ ਨੇ ਦੱਸੀ ਆ, ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਦੇ ਵਿੱਚ ਵਿੱਚ ਰਹਿਣੀ ਆ, ਤੇ ਜੇ ਇਕੱਠੀਆਂ ਖਰੀਦੋਗੇ ਤਾਂ ਉਹ ਜਿਹਾ ਬਈ ਚੰਗਾ ਮਾਨ ਤਾਨ ਹੋ ਜਾਊਗਾ ਤੇ ਭਾਅ 'ਚ ਹੀ ਵੜਾਂ ਰਹਿ ਜਾਣੀਆਂ ਨੇ। ਮੁੱਲ ਵੈਸੇ ਹੀ ਬਾਈ ਦੇ ਜਾਇਜ਼ ਆ ਕੱਲੀ ਕੱਲੀ ਦੇ।
ਥਣ ਚਾਰ ਹੀ ਹੋਣਗੇ ਡਾਕਟਰ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ।
ਓਕੇ,
ਬੈਕ ਸਾਈਡ ਦੀ ਚੜਾਈ, ਲੈਗ ਸਕੋਰ ਪੂਰੇ ਫੁੱਲ ਹੈਵੀ ਹੈਗੇ, ਉੱਪਰ ਦੀ ਬਿਲਕੁਲ ਪਲੇਨ ਹੈਗੀ ਵੱਛੀ, ਬਰੀਡ ਪੂਰੀ ਫੁੱਲ ਹੈਗੀ।
ਹੂੰ, ਸਹੀ ਗੱਲ ਆ ਬਾਈ, ਫੁੱਲ ਬਰੀਡ ਆ, ਫੁੱਲ।
ਹਾਂ ਹਾਂ ਹਾਂ
ਅੱਗੇ ਭਰਾ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਡਾਕਟਰ ਗਿਆਰਾਂ ਕੁ ਮਹੀਨੇ ਏਜ ਹੈਗੀ।
ਗਿਆਰਾਂ ਮਹੀਨੇ ਏਜ ਆ ਦੀ।
ਹਾਂ, ਦੰਦੋ ਜਮਾ ਕੱਚੀ ਖੀਰੀ ਹੈਗੀ, ਬਰੈਡੀ ਬੁੱਲ ਦੀ ਖੁਦ ਹੈਗੀ ਵੱਛੀ ਵਾੜ ਬੈੜ ਦੀ।
ਲੈ ਬਾਈ, ਕੁਆਲਿਟੀ ਚੈੱਕ ਕਰ ਲਓ, ਮੈਂ ਕਹਿੰਦਾ ਕਿਆ ਬਾਤ ਆ।
ਫੇਸ ਦੇਖਿਓ ਵੱਛੀ ਦਾ ਤੁਸੀਂ,
ਬੋਦੀ ਬਾਦੀ ਪੂਰੀ ਚੰਗੀ ਆ, ਨਾਸਾਂ ਗੁਲਾਬੀ, ਪ੍ਰਿੰਟ ਬਹੁਤ ਚੰਗਾ, ਪਲੀ ਵੀ ਵੱਛੀ ਆ, ਜਾਨ ਵਾਲੀ ਵੱਛੀ ਆ ਕਿ ਨਹੀਂ? ਹੂੰ,
ਖੁੱਲੀ ਆਈ ਕਰਕੇ ਥੋੜੀ ਜਿਹੀ ਅਲਕਤ ਜ਼ਰੂਰ ਮੰਨਦੀ ਹੈਗੀ।
ਸਹੀ ਗੱਲ ਆ ਬਾਈ, ਖੁੱਲੀ ਆਈ ਕਰਕੇ ਥੋੜੀ ਜਿਹੀ ਹਲਕਤ ਮੰਨਦੀ ਆ। ਵੱਛੀ ਦੀ ਕੁਆਲਿਟੀ ਦੇਖੋ ਬਾਈ, ਮੂੰਹੋਂ ਬੋਲਦੀ ਆ ਵੱਛੀ ਆਪ। ਟੀਕੇ ਦੇ ਯਾਰ ਤਕਰੀਬਨ ਬਾਈ ਸਾਰੀਆਂ ਹੀ ਕਾਬਲ ਆ ਹਨਾ।
ਟੀਕੇ ਦੇ ਡਾਕਟਰ ਤਕਰੀਬਨ ਸਾਰੀਆਂ ਹੀ ਕਾਬਲ ਆ ਗਈਆਂ, ਬਸ ਆ ਦਸੰਬਰ ਦਸੰਬਰ ਮਹੀਨਾ ਲੰਘਾ ਕੇ ਜਨਵਰੀ 'ਚ ਆਈ ਹੋ ਜੂ।
ਹੂੰ, ਸਹੀ ਆ। ਹੂੰ, ਸਹੀ ਗੱਲ ਆ। ਬਾਕੀ ਝੋਲੀ ਦਿਖਾਉਂਦੇ ਆ ਬਾਈ, ਕਮਾਲ ਆ, ਬਲ ਬੁਲ ਬਹੁਤ ਆ ਝੋਲੀ ਦੇ। ਚੜਾਈ ਦੇਖੋ ਪਿੱਛੇ ਤੋਂ ਪਿੱਠ ਪੁੜੇ ਦੀ, ਕਿਆ ਬਾਤ ਆ। ਖੜਨੀ ਖੁੜਨੀ ਪੂਰੀ ਚੰਗੀ ਆ।
ਪੂਰੀ ਸਾਫ ਸੁਥਰੀ ਆ, ਥਣ ਚਾਰ ਹੀ ਹੋਣਗੇ ਡਾਕਟਰ ਫੁੱਲ ਚੀ, ਇਹਨਾਂ ਚੀਜ਼ਾਂ ਦੀ ਗਾਰੰਟੀ ਹੋਊ ਆਪਣੀ, ਚਾਹੇ ਜਿਹੜਾ ਕੋਈ ਬੰਦਾ ਮਰਜ਼ੀ ਆਨਲਾਈਨ ਮੰਗਵਾ ਲੇ ਆਪਣੇ ਤੋਂ।
ਓਕੇ ਬਾਈ। ਹੂੰ, ਜਮਾ ਜਾਇਜ਼, ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਹੋਊਗਾ।
ਦੰਦੋ ਖੀਰੀਆਂ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ।
ਅੱਗੇ ਭਰਾ ਚਾਰ ਨੰਬਰ, ਕਿੰਨੀ ਉਮਰ ਹੋ ਗਈ ਦੀ?
ਇਹਦੀ ਡਾਕਟਰ ਦਸ ਤੋਂ ਸਾਢੇ ਦਸ ਮਹੀਨੇ ਏਜ ਹੈਗੀ ਵੱਛੀ ਦੀ, ਬਰਾਵੋ ਬੋਲ ਦੀ ਵੱਛੀ ਹੈਗੀ, ਦੰਦੋ ਖੀਰੀ ਹੈ ਵੀ।
ਦਸ ਤੋਂ ਸਾਢੇ ਦਸ ਮਹੀਨੇ ਦੀ। ਠੀਕ ਆ। ਓਕੇ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ 'ਚ ਫੁੱਲ ਆ।
ਕਰੈਕਟਰ ਪੂਰੇ ਫੁੱਲ ਚੰਗੇ ਹੈਗੇ ਬਿਲਕੁਲ, ਜਿਹੜੀ ਗਰਦਨ ਹੈਗੀ ਮਿਰਗ ਵਰਗੀ ਹੈਗੀ, ਥੱਲੇ ਝਾਲਰ ਝੁੱਲਰ ਤਾਂ ਹੈ ਹੀ ਨਹੀਂ,
ਹੂੰ ਹੂੰ ਸਹੀ ਗੱਲ ਆ ਬਾਈ। ਤੋਰਾ ਦੇਖੋ, ਇੱਕ ਨੰਬਰ, ਕੁਆਲਿਟੀ ਫੁੱਲ ਆ ਬਾਈ, ਤੇ ਚੰਗੀ ਆ ਵੱਛੀ, ਪੱਧਰ ਆ, ਬੋਦੀ ਬਾਦੀ ਪੂਰੀ ਚੰਗੀ ਆ। ਖੜਨੀ ਦੇਖੋ ਵੱਛੀ ਦੀ, ਕਮਾਲ ਆ ਬਾਈ, ਬਰੀਡ ਫੁੱਲ ਆ ਕਿ ਨਹੀਂ ਧਰਮਿੰਦਰ?
ਬਰੀਡ ਪੂਰੀ ਫੁੱਲ ਹੈਗੀ ਡਾਕਟਰ।
ਹੂੰ, ਤੇ ਮੁੱਲ ਵੀ ਜਮਾ ਜਾਇਜ਼ ਹੀ ਰਹਿਣੇ ਆ ਬਾਈ।
ਕੁਆਲਿਟੀ ਦੇ ਹਿਸਾਬ ਨਾਲ ਡਾਕਟਰ ਜਮਾਂ ਜੈਨੂਅਲ ਰੇਟ ਆ ਪੱਚੀ ਤੋਂ ਤੀਹ ਹਜ਼ਾਰ ਰੁਪਏ ਆਪਣਾ।
ਹਾਂ, ਕਿਉਂ ਬਾਈ, ਜਾਣ ਸਾਰ ਸੀਮਨ ਲੈਣਾ, ਕੋਈ ਸਾਂਭਣ ਦੀ ਲੋੜ ਨਹੀਂ ਪੈਣੀ ਹਨਾ, ਜਾਣ ਸਾਰ ਕਰਮ ਵਾਲੀਆਂ ਨੇ ਗੱਭਣਾ ਹੋ ਜਾਣਾ।
ਮੰਨ ਲਓ ਦਸੰਬਰ ਦਸੰਬਰ ਮਹੀਨੇ ਦੀ ਜਿਹੜੀ ਆਹੀ ਪੰਦਰਾਂ ਵੀਹ ਦਿਨ ਰਹਿ ਗਏ ਇਹਨਾਂ ਦੀ ਸਮਾਈ, ਤੇ ਜਨਵਰੀ 'ਚ ਆਈ ਹੁੰਦੀ ਆ ਵੱਛੀਆਂ ਦੀ।
ਹੂੰ, ਜਾਣ ਸਾਰ ਗੱਭਣ ਹੋ ਜਾਣੀਆਂ ਨੇ, ਕੋਈ ਸਮਾਈ ਨਹੀਂ ਪੈਣੀ ਇਹਨਾਂ ਤੇ, ਕੋਈ ਸਮਾਂ ਨਹੀਂ ਖਰਾਬ ਹੋਣਾ ਬਈ। ਜਾਣ ਸਾਰ ਸੀਮਨ ਲੈਣੀ ਹੈ, ਚੰਗੀਆਂ ਨੇ, ਪਲੀਆਂ ਵੀਆਂ, ਕੱਦ ਕਾਠ ਵਾਲੀਆਂ, ਗਰੋਥ ਵਾਲੀਆਂ, ਝੋਲੀ ਇੱਕ ਨੰਬਰ ਹੀ ਆ ਬਾਈ।
ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਡਾਕਟਰ, ਫੁੱਲ ਗਾਰੰਟੀ ਆਪਣੀ, ਜਿਹੜਾ ਕੋਈ ਮਰਜ਼ੀ ਬੰਦਾ ਆਨਲਾਈਨ ਖਰੀਦ ਲੇ।
ਓਕੇ ਬਈ, ਠੀਕ ਆ ਬਾਈ।
ਅੱਗੇ ਭਰਾ ਪੰਜ ਨੰਬਰ ਤੇ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਡਾਕਟਰ ਹੋਊ ਸਾਲ ਦੀ, ਬਾਰਾਂ ਤੇਰਾਂ ਮਹੀਨੇ ਦੀ ਏਜ ਹੈਗੀ ਤੇ ਮਿਡ ਨਾਈਟ ਦੀ ਖੁਦ ਆ ਇਹ।
ਸਾਲ ਦੀ। ਓਕੇ, ਠੀਕ। ਹੂੰ ਤੋਰਾ ਤੇ ਕੁਆਲਿਟੀ ਚੈੱਕ ਕਰੋ ਬਾਈ, ਫੇਸ ਦੇਖੋ, ਫੇਸ ਕਰਮ ਵਾਲੀ ਦਾ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ, ਕੁਆਲਿਟੀ ਬਾਈ ਤੁੰਨ ਤੁੰਨ ਕੇ ਭਰੀ ਹੈਗੀ, ਬਰੀਕੀ ਜਾ ਬੱਚੀ ਹਨਾ।
ਕੱਦ ਕਾਠ ਪੂਰਾ ਫੁੱਲ ਆ, ਟੀਕੇ ਤੇ ਜਮਾ ਕਾਬਲ ਆ ਗਈ।
ਹਾਂ, ਕੱਦ ਬਈ ਹਜੇ ਕੱਚੀ ਆ, ਕੱਦ ਹੋਰ ਵੀ ਬਹੁਤ ਕਰ ਜਾਣਾ ਬੱਚੀ ਨੇ, ਹੁਣ ਵੀ ਕੱਦ ਫੁੱਲ ਆ, ਕੱਦ ਹੋਰ ਵੀ ਫੁੱਲ ਕਰੂਗੀ। ਝੋਲੀ ਦੀ ਸਾਫ ਸੁਥਰੀ ਆ, ਚੰਗੇ ਸੀਮਨ ਦੀ ਆ, ਚੰਗਾ ਰਿਕਾਰਡ ਆ, ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਹੋਊਗਾ। ਕਿੰਨਾ ਕੁ ਰਿਕਾਰਡ ਆ ਬਾਈ ਇਹਦਾ?
ਬੱਤੀ ਤੇਤੀ ਕਿਲੋ ਤੋਂ ਡਾਕਟਰ ਸਟਾਰਟਿੰਗ ਆ, ਪੈਂਤੀ ਛੱਤੀ ਕਿਲੋ ਵਾਲੀਆਂ ਗਾਵਾਂ ਤੱਕ ਦੀਆਂ ਵੱਛੀਆਂ ਨੇਗੀਆਂ ਇਹ।
ਬੱਤੀ ਤੇਤੀ। ਓਕੇ ਭਰਾ, ਓਕੇ। ਤੇ ਮੁੱਲ ਵੀ ਜਮਾਂ ਜਾਇਜ਼ ਹੀ ਹੋਣਾ। ਤੇ ਦੇਖੋ ਝੋਲੀ ਕਮਾਲ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਨਾਲ ਗੁਲਾਬੀ ਥਣ ਲੱਗਿਆ, ਐ ਪੂਰਾ ਟੌਪ ਦਾ ਥਣ ਲੱਗਿਆ ਕਰਮ ਵਾਲੀ ਦੇ, ਮੁੱਲ ਜਮਾਂ ਜਾਇਜ਼ ਆ ਬਾਈ।
ਮੁੱਲ ਜਮਾ ਜੈਨੂ ਵਾਲਾ ਪੱਚੀ ਤੋਂ ਤੀਹ ਹਜ਼ਾਰ ਰੁਪਏ ਜੀ ਆਪਣਾ।
ਅੱਗੇ ਭਰਾ ਛੇ ਨੰਬਰ ਤੇ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਡਾਕਟਰ ਦੋ ਦੰਦ ਹੈਗੀ ਤੇ ਇਹਦੇ ਅੱਜ ਅਠਾਈਵਾਂ ਦਿਨ ਆ ਟੀਕਾ ਲੱਗੇ ਨੂੰ।
ਓਕੇ, ਅਠਾਈਵਾਂ ਦਿਨ ਟੀਕਾ ਲੱਗੇ ਨੂੰ, ਦੋ ਦੰਦ ਵੱਛੀ ਤੇ ਪਲੀ ਵੀ ਦੇਖੋ ਕਿੰਨੀ ਆ ਬਾਈ, ਚੌੜ।
ਕੱਦ ਕਾਠ ਪੂਰਾ ਫੁੱਲ ਹੈਗਾ, ਢਾਂਚਾ ਢੂੰਚਾ ਫੁੱਲ ਆ, ਬਸ ਸਮਾਈ ਹੋ ਜੇ, ਚੰਗੀ ਵੱਛੀ ਹੈਗੀ, ਚੰਗੀ ਕੇਅਰ ਚ ਪਲ ਜੇ, ਰੰਗ ਰੂਪ ਬਥੇਰਾ ਚੰਗਾ ਗਾ ਵੱਛੀ ਦਾ।
ਹਾਂ, ਸਹੀ ਗੱਲ ਆ ਬਾਈ।
ਤੇ ਵਿਸਕੌਂਸਨ ਬੁੱਲ ਦੀ ਖੁਦ ਹੈਗੀ ਇਹ,
ਹੂੰ ਉਤੋਂ ਵੀ ਪੱਧਰ ਆ ਭਰਾ ਜਮਾ ਹਨਾ, ਪੂਰੀ ਪਲੀ ਵੀ ਆ, ਚੰਗੇ ਸੀਮਨ ਦੀ ਆ, ਸੀਮਨ ਲੱਗਿਆ ਵਾ ਹਨਾ ਭਰਾ।
ਉੱਪਰ ਦੀ ਜਮਾ ਪੱਧਰ ਹੈਗੀ। ਹਾਂ, ਵਿਸਕੌਂਸਨ ਦੀ ਖੁਦ ਹੈਗੀ ਤੇ ਇਹਦੇ ਵੀ ਸਨੋਮੈਨ ਦਾ ਲੱਗਿਆ ਹੋਇਆ ਤੇ ਅੱਜ ਅਠਾਈਵਾਂ ਦਿਨ ਆ।
ਓਕੇ। ਹੂੰ ਤੇ ਕੀ ਮੁੱਲ ਰਹੂ ਇਹਦਾ, ਜਾਇਜ਼ ਜਾਂ ਕਿ ਮੌਕੇ ਦੀ ਬਾਈ?
ਮੁੱਲ ਤਾਂ ਡਾਕਟਰ ਇਹਦਾ ਵੀ ਉਹੀ ਪੱਚੀ ਤੋਂ ਤੀਹ ਵਾਲੇ ਰੇਟਾਂ 'ਚ ਹੀ ਹੈਗਾ, ਕੋਈ ਬਾਹਲਾ ਰੇਟ ਨਹੀਂ ਆਪਣਾ, ਜੈਨੂਅਲ ਜਿਹਾ ਰੇਟ ਹੀ ਹੈਗਾ।
ਬਹੁਤ ਠੀਕ ਆ ਬਾਈ, ਜਮਾਂ ਜਾਇਜ਼ ਮੁੱਲ ਆ, ਵੱਛੀ ਦੀ ਕੁਆਲਿਟੀ ਬਹੁਤ ਆ ਬਾਈ, ਤੇ ਮੁੱਲ ਬਾਈ ਕਹਿੰਦਾ ਉਹੀ ਰੇਟ ਰਹਿਣਾ, ਕੋਈ ਇਹਦਾ ਅਲੱਗ ਤੋਂ ਨਹੀਂ, ਕਿਉਂ ਵੱਛੀ ਬਰੀਡ ਬਹੁਤ ਹੈਗੀ, ਪਲੀ ਵੀ ਬਹੁਤ ਆ, ਕਿਉਂ ਸੀਮਨ ਲੱਗਿਆ ਵਾ ਬਾਈ। ਝੋਲੀ ਦੀ ਇੱਕ ਨੰਬਰ ਆ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗਿਆ, ਸਾਫ ਸੁਥਰੀ ਵੱਛੀ ਹੈਗੀ ਬਾਈ। ਅੱਗੇ ਭਰਾ ਸੱਤ ਨੰਬਰ ਤੇ ਆ ਗਈ ਜੀ, ਕਿੰਨੀ?
ਸੱਤ ਨੰਬਰ ਤੇ ਹੈਗੀ ਜੀ ਵੱਛੀ ਆਪਣੀ, ਬਰੂਟ ਬੁੱਲ ਦੀ ਖੁਦ ਹੈਗੀ ਇਹ।
ਓਕੇ, ਬਰੂਟ ਬੋਲਦੀ ਆ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ, ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਤੋਰਾ ਇੱਕ ਨੰਬਰ ਆ, ਚਮਕ ਚਮਕ ਫੁੱਲ ਆ ਕਰਮ ਵਾਲੀ ਦੇ, ਬੱਚਾ ਯਾਰ ਪਿਆਰਾ ਬਹੁਤ ਆ ਕਿ ਨਹੀਂ?
ਹਾਂ, ਤੇ ਵੱਛੀ ਦਾ ਫੇਸ ਦੇਖਿਓ, ਕੱਦ ਕਾਠ ਢਾਂਚਾ ਬਹੁਤ ਸੋਹਣਾ, ਦਸ ਨੌ ਤੋਂ ਦਸ ਕੁ ਮੰਥ ਏਜ ਆ ਵੱਛੀ ਦੀ, ਕੁਆਲਿਟੀ ਪੂਰੀ ਫੁੱਲ ਹੈਗੀ।
ਹੂੰ ਕੁਆਲਿਟੀ ਬਹੁਤ ਆ ਬੱਚੇ 'ਚ ਕਿ ਨਹੀਂ? ਹੂੰ ਕੁਆਲਿਟੀ ਫੁੱਲ ਆ, ਤੋਰਾ ਇੱਕ ਨੰਬਰ ਪੱਧਰ ਆ, ਲੈ ਪੂਰੀ ਰਾਜੀ ਅੰਦਰੋਂ ਛਾਲਾਂ ਮਾਰਦੀ ਆ, ਦੜੰਗੇ ਲਾਉਂਦੀ ਆ ਬਾਈ, ਫੇਸ ਤੇ ਬੋਦੀ ਪੂਰੀ ਚੰਗੀ ਆ, ਝੋਲੀ ਵੀ ਕਮਾਲ ਆ ਬਾਈ, ਮੁੱਲ ਵੀ ਜਮਾਂ ਜਾਇਜ਼ ਹੀ ਰਹਿਣਾ ਬਾਈ, ਚੰਗੀ ਆ ਬੱਚੀ।
ਜੈਨੂਅਲ ਰੇਟ ਹੀ ਆ ਡਾਕਟਰ ਪੱਚੀ ਹਜ਼ਾਰ ਰੁਪਇਆ, ਮਾਨਤਾ ਨੇ ਇਹਦੇ ਚ ਹੋ ਹੀ ਜਾਣਾਗਾ।
ਓਕੇ ਬਾਈ।
ਹਾਂਜੀ ਹਾਂਜੀ।
ਅੱਗੇ ਭਰਾ ਟੌਪ ਜਰਸੀ ਦਾ ਨਗੀਨਾ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਡਾਕਟਰ ਦਸ ਕੁ ਮਹੀਨੇ ਏਜ ਹੈ, ਦੰਦੋਂ ਖੀਰੀ ਆ।
ਦਸ ਕੁ ਮਹੀਨੇ ਏਜ ਆ। ਠੀਕ ਹੈ ਬਾਈ।
ਹਾਂਜੀ ਹਾਂਜੀ।
ਕੁਆਲਿਟੀ ਚੈੱਕ ਕਰੋ ਵੱਛੀ ਦੀ, ਕਮਾਲ ਆ, ਲੈ ਪਲੀ ਵੀ ਫੁੱਲ ਆ, ਫੇਸ ਦੇਖੋ ਕਰਮ ਵਾਲੀ ਦਾ, ਟੋਆ ਟੋਆ ਪੂਰਾ ਚੰਗਾ ਬਾਈ, ਬੋਦੀ ਬਾਦੀ ਚੰਗੀ ਆ।
ਬਲਕੈਨੋ ਦੀ ਖੁਦ ਹੈਗੀ ਡਾਕਟਰ ਇਹ, ਅਮੇਟੀ ਦੇ ਇਹਦੀ ਮਦਰ ਹੈਗੀ ਤੇ ਤੀਹ ਪਲੱਸ ਇਹਦਾ ਮਦਰ ਮਿਲਕ ਰਿਕਾਰਡ ਹੈਗਾ।
ਓਕੇ ਓਕੇ, ਠੀਕ ਆ ਬਾਈ।
ਹਾਂਜੀ, ਬੈਕ ਸਾਈਡ ਦੀ ਚੜਾਈ ਹੈ ਜਿਹੜੀ ਉਹ ਪੂਰੀ ਫੁੱਲ ਹੈਗੀ ਵੱਛੀ ਦੀ, ਪਲੀ ਵੀ ਪੂਰੀ ਫੁੱਲ ਹੈਗੀ ਡਾਕਟਰ।
ਹੂੰ ਝੋਲੀ ਦੇਖੋ, ਵਾਲ ਵੂਲ ਬਹੁਤ ਆ। ਹੂੰ ਪਲੀ ਵੀ ਬਹੁਤ ਆ ਯਾਰ ਵੱਛੀ ਹਨਾ। ਹੂੰ ਪਲੀ ਵੀ ਫੁੱਲ ਆ।
ਤੇ ਬਾਕੀ ਮੇਨ ਜਿਹੜਾ ਫੇਸ ਦੇਖਿਓ ਵੱਛੀ ਦਾ।
ਹੂੰ ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬਾਈ ਵੱਛੀ ਦੇ ਵਿੱਚ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਇਹ ਡਾਕਟਰ ਡਿਮਾਂਡ ਇਹਦੀ ਪੈਂਤੀ ਹਜ਼ਾਰ ਰੁਪਏ, ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਪੈਂਤੀ ਹਜ਼ਾਰ ਰੁਪਈਆ ਮੁੱਲ, ਤੇਤੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਜਾਇਜ਼ ਆ। ਵੱਛੀ ਤੇ ਬਰੀਡ ਬਹੁਤ ਆ, ਝੋਲੀ ਬਹੁਤ ਚੰਗੀ ਆ, ਥਣ ਬਹੁਤ ਚੰਗਾ ਬਾਈ, ਗੁਲਾਬੀ ਥਣ, ਬਲ ਬੁਲ ਬਹੁਤ ਤੇ ਪਲੀ ਵੀ ਦੇਖੋ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਬਾਈ। ਮੁੱਲ ਜਮਾਂ ਜਾਇਜ਼ ਰਹਿਣਗੇ ਬਾਈ, ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਦੇ ਹਿਸਾਬ ਨਾਲ ਰੇਟ ਜਮਾਂ ਜਾਇਜ਼ ਆ। ਖੜਨੀ ਖੁੜਨੀ ਦੇਖੋ ਬਾਈ ਵੱਛੀ ਦੀ, ਕਮਾਲ ਆ ਬਾਈ, ਕਿਆ ਬਾਤ। ਤੇ ਨਗ ਸੀ ਭਰਾ ਕੋਲੇ ਜਿਹੜੇ ਸਾਰੇ ਦਿਖਾਤੇ ਬਾਈ, ਤੇ ਨਗ ਸਾਰੀ ਟੌਪ ਦੇ ਆ, ਮੁੱਲ ਜਮਾਂ ਜਾਇਜ਼ ਹੋਣਗੇ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।